ਹਰ ਗੱਲ ਦੇ ਵਿੱਚ ਪੰਮੀ ਨੂੰ ਘੜੀਸਣਾ ਜ਼ਰੂਰੀ ਹੁੰਦਾ? ਉਹਨੇ ਤੇਰਾ ਵਿਗਾੜਿਆ ਕੀ ਆ?
ਕੀ ਉਹਨੂੰ ਮੈਂ ਉਹਦੀ ਮਾਂ ਦੇ ਖਿਲਾਫ ਕਰਤਾ? ਬਸ ਇਹੀ ਹੈ ਨਾ ਕਿ ਹੁਣ ਉਹ ਆਪਣੀ ਮਾਂ ਨੂੰ ਯਾਦ ਨਹੀਂ ਕਰਦਾ।
ਨੀ ਝੂਠੀ ਆ ਤੂੰ, ਤੂੰ ਤਾਂ ਮੇਰੇ ਮੂੰਹ ਤੇ ਹੀ ਮੁੱਕਰੀ ਜਾਨੀ ਆ। ਨਾ ਮੈਂ ਤੈਨੂੰ ਕਦੋਂ ਭਜਾ ਦਿੰਨੀ ਆ?
ਮੁੰਡਾ ਸਿਰਫ ਖੁਸ਼ ਹੋਣਾ ਹੀ ਜ਼ਰੂਰੀ ਹੈ। ਉਹ ਕਿੱਦਾਂ ਖੁਸ਼ ਰੱਖਣਾ, ਉਹ ਮਾਇਨੇ ਨਹੀਂ ਰੱਖਦਾ।
ਭੈਣਾਂ ਕਿਹੜੀਆਂ ਮਾੜੀਆਂ ਹੁੰਦੀਆਂ ਨੇ ਦੀਦੀ, ਅਸੀਂ ਰਲ ਮਿਲ ਕੇ ਰਿਹਾ ਕਰਾਂਗੇ।
ਅੱਗੇ ਤੋਂ ਨਾ ਮੈਨੂੰ ਦੀਦੀ ਨਾ ਕਹੀਂ, ਤੂੰ ਮੇਰੀ ਭੈਣ ਨਹੀਂ ਹੋ ਸਕਦੀ।
ਮੰਮੀ, ਮੈਨੂੰ ਅੰਮੂ ਦੀ ਬਹੁਤ ਯਾਦ ਆ ਰਹੀ ਆ, ਮੈਂ ਵੀਰੇ ਕੋਲ ਜਾਣਾ।
ਮਿੰਦੋ, ਤੈਨੂੰ ਕਿੰਨੀ ਵਾਰ ਕਿਹਾ ਕਿ ਇੱਥੇ ਅੰਮੂ ਦਾ ਨਾਮ ਨਹੀਂ ਲੈਣਾ। ਜੇ ਕਿਸੇ ਨੇ ਸੁਣ ਲਿਆ ਤੇ ਖਾਮਖਾ ਕਿੰਨੇ ਸਵਾਲ ਖੜੇ ਹੋ ਜਾਣਗੇ।
ਫਿਰ ਮੈਂ ਕੀ ਕਰਾਂ? ਆਪਾਂ ਐ ਕਰਦੇ ਆ, ਆਪਾਂ ਸਾਰਿਆਂ ਨੂੰ ਦੱਸ ਦਿੰਨੇ ਆ, ਫਿਰ ਮੰਨੂ ਦੀਦੀ ਨੂੰ ਵੀਰਾ ਵੀ ਮਿਲ ਜੂਗਾ ਤੇ ਸਾਨੂੰ ਅੰਮੂ।
ਕੀ ਅੰਮੂ ਅੰਮੂ ਲਾ ਰੱਖੀ ਆ? ਤੂੰ ਕੁਛ ਨਾ ਕੁਛ ਕਰਵਾ ਕੇ ਰਹੇਂਗੀ। ਆਪਣਾ ਮੂੰਹ ਬੰਦ ਰੱਖ। ਆਪਾਂ ਨਹੀਂ ਦੱਸ ਸਕਦੇ ਇਹਨਾਂ ਨੂੰ, ਮਜਬੂਰ ਆ।
ਫਿਰ ਮੈਂ ਭੁੱਲ ਜਾਵਾਂ ਆਪਣੇ ਭਰਾ ਨੂੰ? ਤੁਸੀਂ ਭੁੱਲ ਗਏ ਆਪਣੇ ਪੁੱਤ ਨੂੰ?
ਮਿੰਦੋ, ਕੀ ਹੋਇਆ ਤੈਨੂੰ? ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਆ? ਮੈਨੂੰ ਪਤਾ ਪੁੱਤ, ਇਸ ਘਰ 'ਚ ਜੋ ਹੋ ਰਿਹਾ ਠੀਕ ਨਹੀਂ ਹੋ ਰਿਹਾ, ਪਰ ਆਪਾਂ ਕਰ ਵੀ ਕੀ ਸਕਦੇ ਆ? ਤੂੰ ਇੱਕ ਵਾਰੀ ਸੋਚ ਕੇ ਦੇਖ, ਜੇ ਤੇਰੇ ਕਹੇ ਤੇ ਮੈਂ ਅੰਮੂ ਬਾਰੇ ਇਹਨਾਂ ਨੂੰ ਦੱਸ ਵੀ ਦਿੱਤਾ ਤਾਂ ਫੇਰ ਤੈਨੂੰ ਕੀ ਲੱਗਦਾ ਸਭ ਠੀਕ ਹੋ ਜਾਊਗਾ? ਇਹਨਾਂ ਨੇ ਆਪਾਂ ਨੂੰ ਘਰੋਂ ਕੱਢ ਦੇਣਾ ਤੇ ਨਾਨੀ ਘਰ ਗਏ ਤਾਂ ਮਾਮੀ ਨੇ ਨਹੀਂ ਰੱਖਣਾ। ਪੁੱਤ, ਮੈਂ ਵੀ ਆਪਦੇ ਦਿਲ ਤੇ ਪੱਥਰ ਰੱਖ ਕੇ ਇਹ ਗੱਲ ਕਹਿ ਰਹੀ ਹਾਂ, ਰੱਬ ਦਾ ਵਾਸਤਾ ਅੰਮੂ ਦਾ ਨਾਮ ਨਾ ਲਈ ਇਸ ਘਰ 'ਚ, ਨਾ ਲਈ।
ਕੀ ਗੱਲ ਹੋ ਗਈ? ਤੁਸੀਂ ਕੁੜੀ ਦੇ ਮੂਹਰੇ ਹੱਥ ਜੋੜ ਕੇ ਕਿਉਂ ਬੈਠੇ ਹੋ? ਤੇ ਕੀ ਕਹਿੰਦੀ ਆ ਮਿੰਦੋ? ਤੇ ਕੀ ਨਹੀਂ ਲੈਣਾ?
ਉਹ ਤਾਂ ਜੀ, ਮਿੰਦੋ ਤੂੰ ਬਾਹਰ ਜਾ ਕੇ ਖੇਡ ਜਰਾ। ਅਸਲ 'ਚ ਮੰਨੂ ਦੇ ਸੁਭਾਅ ਕਰਕੇ ਨਾ ਮਿੰਦੋ ਨੂੰ ਚੰਗਾ ਨਹੀਂ ਲੱਗ ਰਿਹਾ, ਉਹਦੇ ਨਾਲ ਉਹ ਵਧੀਆ ਬਿਹੇਵ ਨਹੀਂ ਕਰ ਰਹੀ ਤੇ ਉਹ ਕਹਿੰਦੀ ਆ ਕਿ ਨਾਨੀ ਘਰ ਜਾਣਾ, ਤੇ ਮੈਂ ਉਹਨੂੰ ਮਨਾ ਕਰਦੀ ਪਈ ਸੀ ਕਿ ਨਾਨੀ ਘਰ ਜਾਣ ਦਾ ਨਾਮ ਨਾ ਲਈ।
ਕੀ ਕਰਾਂ ਮੈਂ ਮੰਨੂ ਦਾ? ਇਹਨੂੰ ਮੈਂ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਇਹਦੇ ਗੱਲ ਪੱਲੇ ਨਹੀਂ ਪੈਂਦੀ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਹੌਲੀ ਹੌਲੀ ਸਭ ਠੀਕ ਹੋ ਜਾਊਗਾ।
ਮਾਫ ਕਰਨਾ ਜੀ, ਪਰ ਮੈਨੂੰ ਇਦਾਂ ਦਾ ਕੁਝ ਵੀ ਹੁੰਦਾ ਦਿਖਦਾ ਨਹੀਂ ਪਿਆ, ਕਿਉਂਕਿ ਨਾ ਤਾਂ ਉਹ ਮਿੰਦੋ ਨਾਲ ਘੁਲ ਮਿਲ ਰਹੀ ਆ ਤੇ ਨਾ ਮੇਰੇ ਨਾਲ।
ਤੁਹਾਨੂੰ ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਹੀਂ ਕਰੋਗੇ?
ਨਹੀਂ ਨਹੀਂ, ਪੁੱਛੋ।
ਮੰਨੂ ਦਾ ਸੁਭਾਅ ਪਹਿਲਾਂ ਤੋਂ ਹੀ ਇਦਾਂ ਦਾ ਸੀ ਜਾਂ ਉਹਦੀ ਮੰਮੀ ਦੇ ਜਾਣ ਤੋਂ ਬਾਅਦ ਇਦਾਂ ਦਾ ਹੋਇਆ?
ਉਹ ਤਾਂ ਪਹਿਲਾਂ ਉਹਦਾ ਸੁਭਾਅ ਤਾਂ ਬਹੁਤ ਵਧੀਆ ਸੀਗਾ ਜੀ, ਬਸ ਉਹਦੀ ਮਾਂ ਦੇ ਜਾਣ ਤੋਂ ਬਾਅਦ ਥੋੜ੍ਹਾ ਜਿਹਾ ਚਿੜਚਿੜਾ ਹੋ ਗਿਆ।
ਤੇ ਫਿਰ ਉਹਦੀ ਮਾਂ ਦੇ ਜਾਣ ਦਾ ਕਾਰਨ ਕੀ ਸੀ?
ਦੁੱਖ ਸੁੱਖ ਤੇ ਬਿਮਾਰੀ ਠਮਾਰੀ ਬੰਦੇ ਦੇ ਆਪਣੇ ਹੱਥ ਵੱਸ 'ਚ ਨਹੀਂ ਹੁੰਦੀ। ਕੁਝ ਲੋਕ ਸਮਝ ਜਾਂਦੇ ਨੇ ਤੇ ਕੁਝ ਨਹੀਂ ਸਮਝਦੇ। ਬਸ ਤੁਸੀਂ ਕਹਿ ਸਕਦੇ ਹੋ ਕਿ ਉਹ ਸਮਝੀ ਨਹੀਂ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੇਰੀ ਬਿਮਾਰੀ ਬਾਰੇ ਜਾਣਦੇ ਹੋਏ ਮੈਨੂੰ ਕਿਵੇਂ ਅਪਣਾ ਲਿਆ? ਤੁਸੀਂ ਇੱਕ ਵਾਰ ਨਹੀਂ ਸੋਚਿਆ ਕਿ ਤੁਸੀਂ ਸਾਰੀ ਜ਼ਿੰਦਗੀ ਮੇਰੇ ਨਾਲ ਕਿਵੇਂ ਕੱਟੋਗੇ?
ਸੋਚਦੀ ਤਾਂ ਤਾਂ ਜੇ ਮੈਨੂੰ ਪਹਿਲਾਂ ਕੁਝ ਪਤਾ ਹੁੰਦਾ। ਹੁਣ ਮੈਂ ਕਿਵੇਂ ਦੱਸਾਂ ਕਿ ਮੈਨੂੰ ਤਾਂ ਤੁਹਾਡੀ ਬਿਮਾਰੀ ਬਾਰੇ ਇੱਥੇ ਆ ਕੇ ਪਤਾ ਲੱਗਿਆ, ਪਹਿਲਾਂ ਕਿਸੇ ਨੇ ਕੋਈ ਗੱਲ ਹੀ ਨਹੀਂ ਕੀਤੀ।
ਕੀ ਗੱਲ ਹੋ ਗਈ? ਕਿੱਥੇ ਗਵਾਚ ਗਏ? ਮੇਰੀ ਗੱਲ ਦਾ ਤੁਸੀਂ ਜਵਾਬ ਹੀ ਨਹੀਂ ਦਿੱਤਾ।
ਜਵਾਬ ਦੇ ਕੇ ਮੈਂ ਤੁਹਾਨੂੰ ਦੁਖੀ ਨਹੀਂ ਕਰ ਸਕਦੀ, ਕਿਉਂਕਿ ਮੈਂ ਤਾਂ ਹਾਲਾਤਾਂ ਨਾਲ ਸਮਝੌਤਾ ਕਰ ਲਿਆ, ਪਰ ਤੁਹਾਡੇ ਤੋਂ ਇਹ ਗੱਲ ਬਰਦਾਸ਼ਤ ਨਹੀਂ ਸੀ ਹੋਣੀ। ਅਸਲ ਵਿੱਚ ਜਿਹਦੇ ਨਾਲ ਮੇਰੇ ਪਹਿਲਾਂ ਸੰਜੋਗ ਜੁੜੇ ਸੀ ਉਹ ਤਾਂ ਬਿਲਕੁਲ ਠੀਕ ਸੀ, ਪਰ ਉਹ ਮੈਨੂੰ ਅੱਧ ਵਿਚਕਾਰ ਹੀ ਛੱਡ ਕੇ ਤੁਰ ਗਿਆ ਤੇ ਤੁਸੀਂ ਅੱਧ ਵਿਚਕਾਰੋਂ ਹੀ ਮੇਰੀ ਬਾਂਹ ਫੜੀ ਆ। ਕਹਿੰਦੇ ਨੇ ਨਾ ਕਿ ਜੇਕਰ ਕੁਝ ਆਪਣੀ ਮਰਜ਼ੀ ਮੁਤਾਬਕ ਹੋਵੇ ਤਾਂ ਚੰਗਾ, ਜੇ ਆਪਣੀ ਮਰਜ਼ੀ ਮੁਤਾਬਕ ਨਾ ਹੋਵੇ ਤਾਂ ਹੋਰ ਵੀ ਚੰਗਾ, ਕਿਉਂਕਿ ਉਹਦੇ ਵਿੱਚ ਪਰਮਾਤਮਾ ਦੀ ਮਰਜ਼ੀ ਸ਼ਾਮਲ ਹੁੰਦੀ ਹੈ। ਜੇ ਉਹਨੇ ਮੈਨੂੰ ਤੁਹਾਡੇ ਲੜ ਲਾਇਆ ਤਾਂ ਕੁਝ ਸੋਚ ਸਮਝ ਕੇ ਹੀ ਲਾਇਆ ਹੋਣਾ।
ਦੇਖ ਪੰਮੀ, ਮੈਂ ਸਾਰੀ ਜ਼ਿੰਦਗੀ ਤੇਰਾ ਅਹਿਸਾਨ ਨਹੀਂ ਭੁੱਲ ਸਕਦਾ ਕਿ ਤੂੰ ਸਾਰਾ ਕੁਝ ਜਾਣਨ ਦੇ ਬਾਵਜੂਦ ਵੀ ਮੇਰੇ ਨਾਲ ਵਿਆਹ ਕਰਵਾਇਆ ਤੇ ਬਿਨ ਮਾਂ ਦੀ ਬੱਚੀ ਨੂੰ ਅਪਣਾਇਆ। ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਸਾਰੀ ਜ਼ਿੰਦਗੀ ਤੈਨੂੰ ਕੋਈ ਤਕਲੀਫ ਨਾ ਆਵੇ।
ਸਰਦਾਰ ਜੀ, ਮੈਂ ਆਪਣੇ ਵਾਸਤੇ ਤਾਂ ਕਦੇ ਕੋਈ ਖੁਆਇਸ਼ ਕੀਤੀ ਹੀ ਨਹੀਂ। ਸ਼ੁਰੂ ਤੋਂ ਇਹੀ ਚਾਹਿਆ ਕਿ ਮੇਰਾ ਪਰਿਵਾਰ ਖੁਸ਼ ਰਵੇ, ਤੇ ਹੁਣ ਇਹ ਮੇਰਾ ਪਰਿਵਾਰ ਆ, ਤੇ ਮੈਂ ਦਿਲੋਂ ਚਾਹੁੰਦੀ ਆ ਮੰਨੂ ਤੇ ਮਿੰਦੋ ਦੋਵੇਂ ਸਕੀਆਂ ਭੈਣਾਂ ਵਾਂਗੂ ਰਹਿਣ।
ਤੁਸੀਂ ਪਰੇਸ਼ਾਨ ਨਾ ਹੋਵੋ, ਦੋਨੋਂ ਹਲੇ ਨਿਆਣੀਆਂ ਨੇ। ਮੰਨੂ ਥੋੜੀ ਜਿਹੀ ਜ਼ਿੱਦੀ ਆ, ਉਹਨੂੰ ਥੋੜਾ ਜਿਹਾ ਟਾਈਮ ਲੱਗੂਗਾ ਅਪਣਾਉਣ ਨੂੰ, ਪਰ ਉਹ ਅਪਣਾ ਲੂਗੀ।
ਮੈਂ ਤਾਂ ਸਭ ਸਮਝਦੀ ਆ, ਪਰ ਕਈ ਵਾਰ ਮਿੰਦੋ ਨੂੰ ਸਮਝਾਉਣਾ ਔਖਾ ਹੋ ਜਾਂਦਾ। ਕੋਈ ਗੱਲ ਨਹੀਂ, ਮੈਂ ਮਿੰਦੋ ਨੂੰ ਸਮਝਾਉਂਗੀ, ਤੁਸੀਂ ਮੰਨੂ ਨੂੰ ਸਮਝਾਇਓ। ਬਹਿ ਜਾਓ ਤੁਸੀਂ, ਮੈਂ ਤੁਹਾਡੇ ਲਈ ਚਾਹ ਲੈ ਕੇ ਆਨੀ ਆ।
ਡੈਡੀ ਜੀ, ਤੁਸੀਂ ਰਸੋਈ 'ਚ ਕੀ ਕਰਦੇ ਹੋ?
ਕੁਛ ਨਹੀਂ, ਮੈਂ ਤਾਂ ਆਪਦੇ ਵਾਸਤੇ ਰੋਟੀ ਗਰਮ ਕਰਦਾ ਸੀਗਾ।
ਲੈ, ਮੈਨੂੰ ਆਵਾਜ਼ ਮਾਰ ਦੇਣੀ ਸੀ, ਮੈਂ ਗਰਮ ਕਰਕੇ ਦੇ ਦਿੰਦੀ।
ਲੈ ਪੁੱਤ, ਇਹਦੇ ਵਿੱਚ ਆਵਾਜ਼ ਮਾਰਨ ਵਾਲੀ ਕਿਹੜੀ ਗੱਲ ਆ? ਉਹ ਤੇਰੀ ਮਾਂ ਦੇ ਜਾਣ ਤੋਂ ਬਾਅਦ ਇਹ ਨਿੱਕੇ ਮੋਟੇ ਕੰਮ ਮੈਂ ਆਪ ਹੀ ਕਰ ਲੈਣਾ।
ਨਿੱਕੇ ਮੋਟੇ ਕੰਮ ਆਪ ਕਰ ਲੈਂਦੇ ਹੋ? ਆਪ ਕਿਉਂ, ਕਿਰਨ ਕਿਉਂ ਨਹੀਂ?
ਪੁੱਤ, ਉਹ ਸਾਹਿਬ ਨੂੰ ਸਾਂਭ ਲਵੇ, ਇਹੀ ਬਹੁਤ ਆ। ਉਹਨੇ ਤਾਂ ਸਾਫ਼-ਸਾਫ਼ ਮੈਨੂੰ ਕਹਿਤਾ ਸੀ, ਤੁਹਾਡੀ ਰੋਟੀ ਪਕਾ ਦੂੰਗੀ, ਪਾ ਕੇ ਤੁਸੀਂ ਆਪ ਹੀ ਖਾਣੀ ਆ। ਉਹ ਪੁੱਤ, ਇਹਦੇ ਵਿੱਚ ਹੈਰਾਨ ਹੋਣ ਵਾਲੀ ਕਿਹੜੀ ਗੱਲ ਆ? ਉਹ ਕੰਮ ਤਾਂ ਬੰਦੇ ਦੇ ਭਾਗ ਹੁੰਦੇ ਆ। ਘਰ ਦਾ ਕੋਈ ਵੀ ਕੰਮ ਹੋਵੇ, ਮੈਂ ਸਾਰੇ ਕੰਮ ਕਰ ਲੈਣਾ।
ਬੇਸ਼ੱਕ ਡੈਡੀ ਜੀ ਘਰ ਦਾ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਪਰ ਦੋ ਦੋ ਨੋਹਾਂ ਦੇ ਹੋਣ ਦੇ ਬਾਵਜੂਦ ਤੁਸੀਂ ਆਪ ਕੰਮ ਕਰੋ, ਇਹ ਚੰਗਾ ਨਹੀਂ ਲੱਗਦਾ। ਤੁਸੀਂ ਕਮਰੇ 'ਚ ਜਾਓ, ਮੈਂ ਤੁਹਾਡੇ ਲਈ ਗਰਮ-ਗਰਮ ਰੋਟੀ ਬਣਾ ਕੇ ਲਿਆਉਂਦੀ ਹਾਂ। ਅੱਜ ਤੋਂ ਬਾਅਦ ਡੈਡੀ ਜੀ ਤੁਹਾਡੀ ਸੇਵਾ ਕਰਨ ਦੀ ਜ਼ਿੰਮੇਵਾਰੀ ਮੇਰੀ ਆ। ਜੇ ਤੁਸੀਂ ਪਿਓ ਦੇ ਫਰਜ਼ ਨਿਭਾ ਰਹੇ ਹੋ ਤਾਂ ਮੇਰੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਮੈਂ ਵੀ ਧੀ ਦਾ ਫਰਜ਼ ਨਿਭਾਵਾਂ। ਤੁਸੀਂ ਅੰਦਰ ਜਾ ਕੇ ਬੈਠੋ, ਮੈਂ ਤੁਹਾਡੇ ਲਈ ਤਾਜ਼ੀ ਰੋਟੀ ਬਣਾ ਕੇ ਲਿਆਉਂਦੀ ਆ।
ਜਿਉਂਦੀ ਰਹਤੀ ਏ।
ਪੀ ਲਾ ਮੇਰਾ ਪੁੱਤ, ਜੂਸ ਤਾਂ ਪੀ ਲਿਆ ਕਰ, ਸਿਹਤ ਦੇਖ ਲੈ ਆਪਦੀ, ਕਿੰਨਾ ਮਾੜਾ ਹੋਇਆ ਪਿਆ।
ਨਹੀਂ ਮੰਮੀ, ਮੈਂ ਨਹੀਂ ਪੀਣਾ, ਮੈਨੂੰ ਸਵਾਦ ਨਹੀਂ ਲੱਗਦਾ।
ਲੈ ਦੱਸ, ਹੈਂ ਕਮਲਾ, ਉਹ ਇਹਨੂੰ ਪੀ ਕੇ ਆਪਾਂ ਡੋਲੇ ਨਹੀਂ ਬਣਾਉਣੇ? ਆ ਡੋਲੀਆਂ ਦੇਖ ਲੈ ਕਿੰਨੀਆਂ ਨਿੱਕੀਆਂ ਨਿੱਕੀਆਂ ਨੇ, ਵੱਡੀਆਂ ਨਹੀਂ ਕਰਨੀਆਂ। ਪੀ ਲਾ ਮੇਰਾ ਪੁੱਤ, ਪੀ ਲਾ ਥੋੜਾ ਜਿਹਾ। ਨਾ ਤੂੰ ਇੱਧਰ ਬੈਠੀ ਕੀ ਦੇਖੀ ਜਾਨੀ ਆ? ਨੀਤ ਨਾ ਪਾ, ਸਿਹਤ ਦੇਖ ਲੈ ਉਹਦੀ, ਅੱਗੇ ਕਿੰਨਾ ਮਾੜਾ ਹੋਇਆ ਪਿਆ। ਜੇ ਤੂੰ ਜੂਸ ਪੀਣਾ ਹੀ ਆ ਨਾ, ਆਪਦੀ ਮਾਂ ਨੂੰ ਕਹਿ, ਉਹ ਪਾ ਕੇ ਦੇ ਦੂਗੀ।
ਮੰਮੀ ਤਾਂ ਪਾਪਾ ਦੇ ਨਾਲ ਗੱਲ ਕਰਦੇ ਪਏ ਆ, ਤੁਸੀਂ ਪਾ ਕੇ ਦੇ ਦੋਗੇ?
ਹੱਦ ਹੋਈ ਪਈ ਆ, ਇਹਨਾਂ ਦੀ ਤਾਂ ਗੱਲਾਂ ਹੀ ਨਹੀਂ ਮੁੱਕਦੀਆਂ, ਇਹਨਾਂ ਤੇ ਲਹਿਦਾ ਜਵਾਨੀ ਚੜੀ ਹੋਈ ਆ। ਜੇ ਉਹ ਬਿਜ਼ੀ ਆ ਨਾ, ਤੂੰ ਇੱਕ ਕੰਮ ਕਰ, ਆਪ ਜਾ ਕੇ ਪਾ ਕੇ ਪੀ ਲਾ।
ਚਾਚੀ ਜੀ, ਤੁਸੀਂ ਸੈਮ ਨੂੰ ਵੀ ਤਾਂ ਪਿਲਾਈ ਰਹੇ ਹੋ, ਜੇ ਤੁਸੀਂ ਮੈਨੂੰ ਪਾ ਕੇ ਦੇ ਦੋਗੇ ਫਿਰ ਕੀ ਹੋ ਜਾਊਗਾ?
ਜ਼ਬਾਨ ਦੇਖ ਲੈ ਕਿੱਡੀ ਗਿੱਠ ਲੰਬੀ ਲੱਗੀ ਆ। ਨਾ ਤੇਰੀ ਮਾਂ ਨੇ ਤੈਨੂੰ ਆਹੀ ਸਿਖਾਇਆ? ਜੇ ਤੂੰ ਆਪ ਪਾ ਕੇ ਪੀ ਲੇਂਗੀ, ਤੇਰੇ ਹੱਥ ਕੱਸ ਜਾਣਗੇ।
ਉਹ ਕੀ ਹੋਇਆ ਕਿਰਨ, ਕਿਉਂ ਜਵਾਕ ਤੇ ਖਿਜੀ ਜਾਨੀ ਆ?
ਨਾ ਤੁਹਾਨੂੰ ਇਹ ਜਵਾਕ ਲੱਗਦੀ ਆ? ਜ਼ੁਬਾਨ ਦੇਖ ਲਓ ਕਿੱਡੀ ਗਿੱਠ ਲੰਬੀ ਲੱਗੀ ਆ ਇਹਦੇ।
ਉਹ ਤਾਂ ਮੈਨੂੰ ਪਤਾ ਹੀ ਆ ਪੁੱਤ, ਇਸ ਘਰ ਵਿੱਚ ਜ਼ਬਾਨ ਕਿਹਦੀ ਚੱਲਦੀ ਆ ਤੇ ਕਿਹਦੀ ਨਹੀਂ ਚੱਲਦੀ।
ਪਤਾ ਤਾਂ ਡੈਡੀ ਜੀ ਮੈਨੂੰ ਤੁਹਾਡੇ ਬਾਰੇ ਵੀ ਸੀ, ਤੁਸੀਂ ਨਾ ਮੇਰੇ ਮੂੰਹ ਤੇ ਸਾਹ ਨਹੀਂ ਸੀ ਕੱਢਦੇ, ਰੰਗ ਚੜ੍ਹ ਹੀ ਗਏ ਤੁਹਾਨੂੰ ਤੁਹਾਡੀ ਵੱਡੀ ਨੂੰਹ ਦੇ।
ਕਿਰਨ, ਆਪਣੀਆਂ ਕੀਤੀਆਂ ਨਾ ਦੂਜੇ ਤੇ ਨਹੀਂ ਸੁੱਟੀ ਦੀਆਂ। ਤੇ ਰਹੀ ਗੱਲ ਰੰਗ ਚੜਨ ਦੀ, ਮੈਂ ਤਾਂ ਕਹਿੰਦੀ ਹਾਂ ਮੇਰਾ ਰੰਗ ਤੇਰੇ ਤੇ ਵੀ ਚੜ ਜਾਵੇ, ਤਾਂ ਕਿ ਤੂੰ ਡੈਡੀ ਜੀ ਨੂੰ ਪੁੱਠਾ ਸਿੱਧਾ ਨਾ ਬੋਲੇ।
ਨਾ ਪੁੱਤ, ਤੁਸੀਂ ਮੇਰੇ ਕਰਕੇ ਆਪਸ ਵਿੱਚ ਵਿਗਾੜ ਨਾ ਪਾਓ। ਕਿਰਨ, ਕੋਈ ਵੀ ਗੱਲ ਹੁੰਦੀ ਹੈ ਨਾ, ਬੱਚਿਆਂ ਸਾਹਮਣੇ ਨਹੀਂ ਕਰੀਦੀ। ਮਿੰਦੋ, ਸਾਹਿਬ, ਤੁਸੀਂ ਬਾਹਰ ਜਾ ਕੇ ਖੇਡੋ।
ਅੱਜ ਤੱਕ ਨਾ ਡੈਡੀ ਜੀ ਜਿੰਨੀਆਂ ਵੀ ਗੱਲਾਂ ਹੁੰਦੀਆਂ ਸੀ ਜਵਾਕਾਂ ਦੇ ਸਾਹਮਣੇ ਹੀ ਹੁੰਦੀਆਂ ਸੀ। ਅੱਜ ਕੱਲ ਤੁਹਾਨੂੰ ਬੜਾ ਹੋਇਆ ਹੋਇਆ ਜਵਾਕਾਂ ਸਾਹਮਣੇ ਗੱਲਾਂ ਨਹੀਂ ਕਰਨੀਆਂ। ਨਾ ਕੀ ਗੱਲ, ਇਹਦੇ ਆਈ ਤੇ ਤੁਹਾਨੂੰ ਪਤਾ ਲੱਗਿਆ ਵੀ ਕਿਹੜੀ ਗੱਲ ਕਦੋਂ ਕਰਨੀ ਹੈ ਤੇ ਕਦੋਂ ਨਹੀਂ ਕਰਨੀ? ਨਾਲੇ ਮੈਂ ਅੱਜ ਤੱਕ ਇਸ ਘਰ 'ਚ ਜਿਵੇਂ ਰਹਿੰਦੀ ਆਈ ਆ, ਮੈਂ ਉਵੇਂ ਹੀ ਰਹੂੰਗੀ। ਮੈਨੂੰ ਚੇਂਜ ਹੋਣ ਨੂੰ ਨਾ ਕਿਹੋ। ਕਦੇ ਤੁਸੀਂ ਉਹਨੂੰ ਕਮਰੇ 'ਚੋਂ ਬਾਹਰ ਜਾਣ ਨੂੰ ਕਹਿੰਦੇ ਹੋ, ਕਦੇ ਕਹਿੰਦੇ ਉਹਦੀ ਉਮਰੇ ਗੱਲ ਨਹੀਂ ਕਰਨੀ। ਉਹ ਇਹਦੇ ਨਾਲ ਤਾਂ ਚੰਗਾ ਉਹਨੂੰ ਜਿੱਥੇ ਜਵਾਕ ਪੜ੍ਹਦੇ ਆ ਉਸੇ ਸਕੂਲ 'ਚ ਹੀ ਲਾ ਦਿਓ, ਘੱਟੋ ਘੱਟ 2-4 ਘੰਟੇ ਘਰ 'ਚ ਸ਼ਾਂਤੀ ਤਾਂ ਰਹੂਗੀ। ਮੈਨੂੰ ਲੱਗਦਾ ਮੈਨੂੰ ਹੀ ਗਗਨ ਨਾਲ ਗੱਲ ਕਰਨੀ ਪੈਣੀ ਆ। ਡੈਡੀ ਜੀ, ਤੁਸੀਂ ਆਪ ਤਾਂ ਕੁਝ ਕਮਾਉਂਦੇ ਨਹੀਂ ਤੇ ਜਿਹੜਾ ਕਮਾ ਸਕਦਾ ਉਹ ਹੂੰ ਹੂੰ ਕਰਕੇ ਡਿੱਗ ਪੈਂਦਾ। ਹੁਣ ਸਾਨੂੰ ਹੀ ਕੁਝ ਸੋਚਣਾ ਪੈਣਾ ਬੱਚਿਆਂ ਦੀ ਪੜ੍ਹਾਈ ਦਾ।
ਪੰਗਾ ਨਾ ਮੇਰੇ ਨਾਲ ਤੂੰ ਲਿੱਤਾ, ਮੈਂ ਨਹੀਂ ਪਹਿਲਾਂ। ਮੈਂ ਨਹੀਂ ਲਿੱਤਾ, ਤੂੰ ਲਿੱਤਾ ਸੀ ਪਹਿਲਾਂ।
ਓਏ, ਮੈਂ ਉਧਰੋਂ ਬਾਹਰ ਨਿਕਲੀ ਆ, ਫਿਰ ਤੂੰ ਮੈਨੂੰ ਉਹੀ ਬੋਲਣ ਲੱਗ ਗਈ।
ਮੈਂ ਕੁਛ ਨਹੀਂ ਬੋਲਿਆ। ਸਮਝਦੀ ਕੀ ਆ ਤੂੰ ਆਪਣੇ ਆਪ ਨੂੰ?
ਮੈਂ ਤਾਂ ਤੁਹਾਨੂੰ ਆਪਣੀ ਭੈਣ ਸਮਝਦੀ ਸੀ, ਪਰ ਤੁਸੀਂ ਹੀ ਆਕੜਾ ਕਰੀ ਜਾਂਦੇ ਸੀ।
ਤੈਨੂੰ 20 ਵਾਰੀ ਸਮਝਾਇਆ ਮੈਂ, ਮੈਨੂੰ ਭੈਣ ਨਾ ਬੋਲਿਆ ਕਰ, ਫਿਰ ਵੀ ਤੂੰ ਬੋਲ ਰਹੀ ਰਹਿੰਦੀ ਆ। ਜੇ ਹੁਣ ਮੈਂ ਤੈਨੂੰ ਸੁਣ ਲਿਆ ਨਾ ਕਹਿੰਦੇ ਹੋਏ, ਤੇਰੀ ਜੀਭ ਮੂੰਹ ਚੋਂ ਕੱਢ ਦੂੰ।
ਤੂੰ ਕੱਢ ਕੇ ਦਿਖਾ।
ਮਿੰਦੋ, ਨਹੀਂ ਨਹੀਂ ਮਿੰਦੋ, ਨਹੀਂ, ਮਿੰਦੋ ਛੱਡ,
ਮੈਂ ਤਾਂ ਕਰੂੰਗੀ, ਅੱਜ ਮੈਂ ਮੈਂ ਦੱਸੂਗੀ ਕਰਦੀ ਗਈ ਹੈ, ਸੁਣਦੀ ਰਹਿੰਦੀ ਮੈਨੂੰ।
ਛੱਡ ਛੱਡ ਦੇ।
ਚਾਰ ਪੰਗੇ ਲਏਂਗੀ ਤੂੰ?
ਤੁਸੀਂ
ਇੰਨੇ ਸਾਲ ਹੋ ਗਏ ਇਹਨੂੰ, ਇਹ ਨਹੀਂ ਹਟਦੀ। ਅੱਜ ਨਹੀਂ ਛੱਡਦੀ ਇਹਨੂੰ ਮੈਂ, ਛੱਡਦੀ ਨਹੀਂ ਇਹਨੂੰ ਮੈਂ। ਨਹੀਂ, ਇੰਨੇ ਸਾਲ ਹੋ ਗਏ, ਤੈਨੂੰ ਅਕਲ ਨਹੀਂ ਆਈ, ਤੈਨੂੰ ਪਤਾ ਨਹੀਂ ਲੱਗਾ, ਤੈਨੂੰ ਮੈਂ ਆਪਣੀ ਭੈਣ ਨਹੀਂ ਮੰਨਦੀ। ਨਹੀਂ ਮੰਨਦੀ ਨਾ ਮੰਨ, ਮੈਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ। ਮੈਂ ਕਿਹੜਾ ਤੈਨੂੰ ਮੰਨਦੀ ਆ? ਜਾ ਤੂੰ ਤਾਂ, ਤੂੰ ਨਿਕਲ ਜਾ, ਤੂੰ ਨਾ ਜਾ, ਸ਼ਕਲ ਨਾ ਦਿਖਾਈ ਅੱਜ ਮੈਨੂੰ, ਆਪਣੀ ਦਿਖਾਈ ਮੈਨੂੰ, ਭੈੜੀ ਬੁੱਥੀ ਵਾਲੀ ਨਾ। ਤੂੰ ਆਈ ਮੇਰੇ ਮੂੰਹ ਤੇ ਦੱਸੋ ਪਤਾ ਮੈਂ। ਪਾਪਾ ਛੱਡੋ ਮੈਨੂੰ, ਤੇਰੇ ਨਾਲੋਂ ਤਾਂ 100 ਦਰਜੇ ਸੋਹਣੀ ਆ ਬੁੱਥੀ ਮੇਰੀ।
ਕੁਛ ਨਹੀਂ ਬਦਲਿਆ ਇੰਨੇ ਸਾਲਾਂ ਦਾ। ਛੋਟੀਆਂ ਤੋਂ ਵੱਡੀਆਂ ਵੀ ਹੋ ਗਈਆਂ, ਪਰ ਇਹਨਾਂ ਦੀ ਲੜਾਈ ਉੱਥੇ ਹੀ ਖੜੀ ਆ। ਕੋਈ ਆਪਣੇ ਐਂਟਰਟੇਨਮੈਂਟ ਲਈ ਟੀਵੀ ਦੇਖਦਾ ਤੇ ਕੋਈ ਮੋਬਾਈਲ ਫੋਨ, ਤੇ ਸਾਡਾ ਐਂਟਰਟੇਨਮੈਂਟ ਆ ਦੋਨੇ ਹੀ ਲੜ ਲੜ ਕੇ ਕਰੀ ਜਾਂਦੀਆਂ ਨੇ।
ਹੈਲੋ, ਹੈ ਉਹ ਫੇਰ ਅਮੂ, ਉਹ ਤੈਨੂੰ ਮਾੜੀ ਮੋਟੀ ਸ਼ਰਮ ਹੈ ਕਿ ਨਹੀਂ ਹੈ? ਉਹ ਤੂੰ ਕਿੰਨੇ ਕੁ ਉਲਾਂਭੇ ਦਵਾਉਣੇ ਮੈਨੂੰ?
ਰੱਬ ਕੀਤੀ ਮਿਹਰ ਤੇ ਹਾਲਾਤ ਬਦਲੇ, ਮੌਤ ਨਾਲੋਂ ਮਾੜੇ ਦਿਨ ਰਾਤ ਬਦਲੇ। ਮੂੰਹ ਫੇਰ ਜਿਹੜੇ ਕੋਲੋਂ ਲੰਘ ਜਾਂਦੇ ਸੀ, ਮੂੰਹ ਫੇਰ ਜਿਹੜੇ ਕੋਲੋਂ ਲੰਘ ਜਾਂਦੇ ਸੀ, ਉਹੀ ਮੈਨੂੰ ਹੱਸ ਕੇ ਬੁਲਾਉਣ ਲੱਗ ਪਏ।
ਉਹ ਮੈਂ ਕਦੋਂ ਦਾ ਬੋਲਦਾ ਪਿਆ, ਤੈਨੂੰ ਸੁਣਦਾ ਨਹੀਂ?
ਔਖੇ ਟਾਈਮ ਜਿਨ੍ਹਾਂ ਮੇਰੀ ਬਾਂਹ ਛੱਡੀ ਸੀ, ਬੱਚੇ ਕੱਲ ਹੱਥ ਅਮਲਾਉਣ ਲੱਗ ਪਏ।
ਮੈਂ ਕੁੱਤਾ ਭੌਂਕਦਾ? ਆ ਲਾ ਪੁੱਪੜੀਆਂ ਜਿਹੀਆਂ ਇਹ। ਉਹ ਕੀ ਝਾਕਦਾ? ਅੰਮੂ ਪੁੱਤ, ਤੂੰ ਹੁਣ ਐਡਾ ਵੱਡਾ ਹੋ ਗਿਆ, ਹੁਣ ਤਾਂ ਮੈਂ ਤੇਰੇ ਕੰਨ ਤੇ ਵੀ ਧਰਦਾ ਚੰਗਾ ਨਹੀਂ ਲੱਗਦਾ।
ਉਹ ਹੁਣ ਮੈਂ ਇਹੋ ਜਿਹਾ ਕੀ ਕਰਤਾ ਜਿਹੜਾ ਇੰਨੀ ਉੱਚੀ ਬੋਲੀ ਜਾਂਦੇ ਹੋ ਮੇਰੇ ਮਗਰ ਪੈ ਕੇ ਤੁਸੀਂ?
ਉਹ ਕੀ ਕਰਤਾ? ਉਹ ਤਿੰਨ ਪੇਪਰਾਂ ਚੋਂ ਫੇਲ ਹੋ ਗਿਆ। ਉਹ ਤੇਰੀਆਂ ਫੀਸਾਂ ਦੇ ਦੇ ਕੇ ਅਸੀਂ ਹੰਬੇ ਪਏ ਆ। ਉਹ ਤੂੰ ਸਹੁੰ ਖਾ ਕੇ ਬੈਠਾ ਵੀ ਅਗਲੀ ਕਲਾਸ 'ਚ ਤੂੰ ਵਧਣਾ ਹੀ ਨਹੀਂ ਹੈ। ਉਹ ਤੂੰ ਤਾਂ ਪੜ੍ਹਦਾ ਹੀ ਨਹੀਂ ਹੈਗਾ ਬਿਲਕੁਲ ਵੀ।
ਬਾਪੂ, ਜਿੰਨਾ ਮੈਂ ਪੜ੍ਹਦਾ ਨਾ, ਮੇਰੇ ਤੋਂ ਵੱਧ ਕੇ ਹੋਰ ਕੋਈ ਪੜ੍ਹਦਾ ਨਹੀਂ ਹੋਣਾ। ਨਾਲੇ ਤੁਹਾਨੂੰ ਤਾਂ ਪਤਾ ਹੀ ਆ ਕਿ ਜਿਹੜਾ ਕੰਮ ਮੈਂ ਕਰਦਾ ਪੱਕੇ ਪੈਰੀ ਕਰਦਾ। ਉਹ ਇੱਕ ਕਲਾਸ ਦੇ ਵਿੱਚ 2 ਸਾਲ ਲਾਉਣ ਤਾਂ ਬਣਦੇ ਹੀ ਆ। ਨਾਲੇ ਬਾਪੂ ਜੀ, ਉਹ ਤੁਸੀਂ ਉਹ ਕਹਿੰਦੇ ਹੁੰਨੇ ਹੋ ਜੇ ਵੱਡੀ ਇਮਾਰਤ ਖੜੀ ਕਰਨੀ ਆ ਤਾਂ ਨੀਂਹ ਬਹੁਤ ਮਜ਼ਬੂਤ ਹੋਣੀ ਚਾਹੀਦੀ ਆ। ਬਸ ਮੈਂ ਵੀ ਨੀਂਹ ਮਜ਼ਬੂਤ ਕਰਦਾ ਪਿਆ।
ਉਹ ਤੂੰ ਇੱਧਰ ਆ, ਮੈਂ ਤੈਨੂੰ ਦੱਸਦਾ, ਇੱਧਰ ਆ, ਇੱਧਰ ਆ, ਇੱਧਰ ਆ।
ਬਾਪੂ ਜੀ ਛੱਡੋ, ਉਹ ਬਾਪੂ ਜੀ ਛੱਡੋ ਯਾਰ।
ਅਮੂ ਠੀਕ ਆ ਨਾ? ਬਾਪੂ ਜੀ, ਤੁਹਾਨੂੰ ਕਿੰਨੀ ਵਾਰ ਕਿਹਾ, ਉਹ ਪਾਸ ਹੋਵੇ ਚਾਹੇ ਫੇਲ, ਮੇਰੇ ਪੁੱਤ ਨੂੰ ਕੁਛ ਨਹੀਂ ਕਹਿਣਾ ਤੁਸੀਂ।
ਆ ਤੇਰੇ ਸ਼ਿਆਂ ਨੇ ਅਤੇ ਪੁੱਠੀਆਂ ਮੱਤਾਂ ਨੇ ਇਹਨੂੰ ਵਿਗਾੜਿਆ ਹੋਇਆ। ਤੈਨੂੰ ਤਾਂ ਉਦੋਂ ਪਤਾ ਲੱਗੂਗਾ ਜਦੋਂ ਇਹਦਾ ਚੰਗੀ ਤਰ੍ਹਾਂ ਬੇੜਾ ਗਰਕ ਹੋ ਜਾਏਗਾ।
ਓ ਬੱਸ ਕਰ, ਜੇ ਤੇਰੀ ਸ਼ਕਲ ਚੰਗੀ ਨਹੀਂ ਨਾ ਤਾਂ ਗੱਲ ਤਾਂ ਚੱਜ ਦੀ ਕਰ ਲਿਆ ਕਰ।
ਚੁੱਪ ਕਰ। ਨਹੀਂ, ਉਹ ਤੇਰੀ ਸ਼ਿਆਂ ਨੇ ਇਹਨੂੰ ਵਿਗਾੜਿਆ ਹੋਇਆ। ਉਹ ਜੇ ਪੜ੍ਹ ਲਿਖ ਜਾਏਗਾ, ਕੋਈ ਚੰਗਾ ਕੰਮ ਲੱਗ ਜਾਏਗਾ ਇਹ। ਤੂੰ ਆਪੇ ਸੋਚ ਕੇ ਦੇਖ, ਕਦੋਂ ਤੱਕ ਇਹ ਕਿਰਾਏ ਦੇ ਪੈਸੇ ਨਾਲ ਐਸ਼ ਕਰੀ ਜਾਊਗਾ? ਤੇ ਤੂੰ ਜੇ ਐਂ ਫੇਲ ਹੁੰਦਾ ਰਿਹਾ ਨਾ, ਤੇ ਲਾਲੀ ਜਿੱਥੇ ਲੱਗਦਾ ਅਫਸਰ ਰਹੇ।
ਉਹ ਕੋਈ ਗੱਲ ਨਹੀਂ ਬਾਪੂ ਜੀ, ਅਫਸਰ ਵੀ ਲੱਗ ਜਾਊਂਗਾ। ਵੈਸੇ ਵੀ ਅੱਜ ਕੱਲ੍ਹ ਨਾ ਪੜ੍ਹਾਈ ਨਾਲੋਂ ਵੱਧ ਪੈਸੇ ਦੀ ਪੁੱਛ ਗਿੱਛ ਹੁੰਦੀ ਆ।
ਉਹ ਤੇਰਾ ਪਿਓ ਜਮਾ ਇਦਾਂ ਦਾ ਨਹੀਂ ਸੀ ਉਹ ਜਿੱਦਾਂ ਦਾ ਤੂੰ ਨਿਕਲਿਆ। ਉਹ ਤੈਨੂੰ ਜਮਾ ਹੀ ਕਿਸੇ ਦੀ ਪਰਵਾਹ ਨਹੀਂ।
ਪਰ ਮੇਰੀ ਮਾਂ ਤਾਂ ਏਦਾਂ ਦੀ ਸੀ ਨਾ ਜਿਹਨੇ ਆਪਣੇ ਪੁੱਤ ਦੀ ਪਰਵਾਹ ਨਹੀਂ ਕੀਤੀ, ਫਿਰ ਮੈਂ ਕਿਸੇ ਦੀ ਪਰਵਾਹ ਕਿਉਂ ਕਰਾਂ?
ਉਹ ਕੌਣ ਕਹਿੰਦਾ ਉਹਨੂੰ ਪਰਵਾਹ ਨਹੀਂ ਸੀ? ਉਹ ਤਾਂ ਬਹੁਤ ਤੜਫੀ ਹੈ।
ਪਰ ਉਹਦੀ ਨਾ ਕਿਸੇ ਨੇ ਨਹੀਂ ਸੁਣੀ।
ਨਾ ਮੇਰੇ ਵੱਲ ਕੀ ਦੇਖਦਾ ਹੁਣ? ਇਹ ਨਿਆਣਾ ਨਹੀਂ ਰਿਹਾ, ਸਭ ਸਮਝਦਾ। ਜੇ ਇਹਦੀ ਮਾਂ ਨੂੰ ਇਹਦੀ ਪਰਵਾਹ ਹੁੰਦੀ ਨਾ, ਐਨੇ ਸਾਲਾਂ ਦੀ ਨਾ ਇਹਨੂੰ ਮਿਲਣ ਵੀ ਆਉਂਦੀ, ਇਹਦੀ ਖਬਰ ਵੀ ਲੈਂਦੀ। ਉਹ ਇੱਕ ਵਾਰ ਨਹੀਂ ਮੁੰਡੇ ਨੂੰ ਮਿਲਣ ਆਈ ਤੇ ਦੂਜੇ ਦਿਨ ਹੀ ਵਿਆਹ ਕਰਵਾ ਲਿਆ ਤੇ ਹੁਣ ਦੂਜਿਆਂ ਦੇ ਨਿਆਣੇ ਸਾਂਭਦੀ ਫਿਰਦੀ ਆ। ਓਏ ਤਾਂ ਭਲਾ ਹੋਵੇ ਮੇਰੀ ਧੀ ਦਾ, ਜਿਹਨੇ ਅੰਮੂ ਨੂੰ ਸਾਂਭਿਆ, ਪਾਲਿਆ, ਪੋਸਿਆ, ਉਹਨੂੰ ਖੁਸ਼ ਰੱਖਿਆ ਤੇ ਸਾਰੀ ਜ਼ਿੰਦਗੀ ਇਹਦੇ ਲੇਖੇ ਲਾਤੀ। ਉਹ ਜਿਸ ਔਰਤ ਦੇ ਤੂੰ ਇੰਨੇ ਸਾਲਾਂ ਦੇ ਗੋਗੇ ਗਾਈ ਜਾਂਦਾ ਨਾ, ਜੇ ਉਸ ਔਰਤ ਵਰਗੀ ਮੇਰੀ ਧੀ ਹੁੰਦੀ ਤਾਂ ਆਹ ਪੁੱਤ ਇੱਥੇ ਨਾ ਖੜਾ ਹੁੰਦਾ।
ਉਹ ਬਸ ਕਰੋ! ਮੈਂ 20 ਵਾਰ ਕਿਹਾ ਕਿ ਉਹਦਾ ਇਸ ਘਰ 'ਚ ਨਾਮ ਵੀ ਨਹੀਂ ਲੈਣਾ। ਜਿਹਨੇ ਅੱਜ ਤੱਕ ਮੇਰੀ ਬਾਤ ਨਹੀਂ ਪੁੱਛੀ, ਉਹ ਮੇਰੀ ਮਾਂ ਤਾਂ ਕੀ, ਇਸ ਘਰ ਦੀ ਵੀ ਕੁਛ ਨਹੀਂ ਲੱਗਦੀ।